Ready start. ਨਜ਼ਰ-ਏ-ਕਰਮ ਜਾਂ ਸਤਿਗੁਰੂ ਦਾ ਦਰਸ਼ਨ ਇੰਨਾ ਪ੍ਰਭਾਵਸ਼ਾਲੀ ਕਿਉਂ ਹੁੰਦਾ ਹੈ? ਪ੍ਰਸ਼ਨ ਚਿੰਨ੍ਹ। ਇਸ ਦਾ ਅਹਿਸਾਸ ਉਹੀ ਲੋਕ ਕਰਦੇ ਹਨ ਜਿਨ੍ਹਾਂ 'ਤੇ ਆਪਣੇ ਸਤਿਗੁਰੂ ਦੀ ਨਜ਼ਰ-ਏ-ਕਰਮ ਪੈਂਦੀ ਹੈ ਜਾਂ ਫਿਰ ਉਹ ਉਸ ਨਜ਼ਰੀਏ ਨੂੰ ਹਾਸਲ ਕਰਨ ਲਈ ਤਰਸਦੇ ਹਨ। ਡੰਡੀ। ਜਦ ਕੋਈ ਉਸ ਨਜ਼ਰ-ਏ-ਕਰਮ ਤੋਂ ਵੱਖ ਹੋ ਜਾਂਦਾ ਹੈ ਤਾਂ ਉਸ ਸਮੇਂ ਉਹ ਆਪਣੇ ਸਤਿਗੁਰੂ ਦੇ ਵਿਛੋੜੇ ਦਾ ਅਹਿਸਾਸ ਕਰਦਾ ਹੈ। ਡੰਡੀ। ਜਿਸ ਕਿਸੇ ਨੇ ਆਪਣੇ ਸਤਿਗੁਰੂ ਤੋਂ ਜੁਦਾਈ ਦਾ ਅਹਿਸਾਸ ਕੀਤਾ ਹੋਵੇ, ਉਹ ਜਾਣਦਾ ਹੈ ਕਿ ਹਰ ਸਮੇਂ ਉਨ੍ਹਾਂ ਦੀ ਨਜ਼ਰ-ਏ-ਕਰਮ ਦੇ ਬਿਨਾਂ ਰਹਿਣਾ ਕਿੰਨਾ ਮੁਸ਼ਕਲ ਹੁੰਦਾ ਹੈ। ਡੰਡੀ। ਜਿਵੇਂ ਇੱਕ ਦੁੱਧ ਪੀਂਦੇ ਬੱਚੇ ਨੂੰ ਉਸ ਦੀ ਮਾਂ ਤੋਂ ਵੱਖ ਕਰ ਦਿੱਤਾ ਜਾਵੇ ਤਾਂ ਉਹ ਬੱਚਾ ਤਦ ਤੱਕ ਰੋਂਦਾ ਹੈ ਜਦ ਤੱਕ ਕਿ ਉਹ ਆਪਣੀ ਮਾਂ ਨਾਲ ਨਹੀਂ ਮਿਲ ਜਾਂਦਾ। ਡੰਡੀ। ਠੀਕ ਉਸੇ ਤਰ੍ਹਾਂ ਜਦ ਕਿਸੇ ਦੇ ਅੰਦਰ ਸਤਿਗੁਰੂ ਨੂੰ ਮਿਲਣ ਦੀ ਇੱਛਾ ਜਾਗਦੀ ਹੈ ਤਾਂ ਉਸ ਦਾ ਧਿਆਨ ਬਾਹਰਲੀ ਦੁਨੀਆ ਦੇ ਆਕਰਸ਼ਣਾਂ ਤੇ ਚੀਜ਼ਾਂ ਤੋਂ ਹਟ ਕੇ ਦੈਵੀ ਪਿਆਰ ਦੀ ਭਾਲ ਵਿੱਚ ਲੱਗ ਜਾਂਦਾ ਹੈ ਤੇ ਉਸ ਨੂੰ ਤਦ ਤੱਕ ਸ਼ਾਂਤੀ ਨਹੀਂ ਮਿਲਦੀ ਜਦ ਤੱਕ ਕਿ ਉਹ ਆਪਣੇ ਸਤਿਗੁਰੂ ਦੀ ਨਜ਼ਰ-ਏ-ਕਰਮ ਹਾਸਲ ਨਹੀਂ ਕਰਦਾ। ਡੰਡੀ। ਜਦ ਕੋਈ ਆਪਣੇ ਸਤਿਗੁਰੂ ਦੀ ਪ੍ਰੇਮ ਭਰੀ ਨਜ਼ਰ ਹਾਸਲ ਕਰਦਾ ਹੈ ਤਾਂ ਉਸ ਦੀ ਆਤਮਾ ਜਾਗਦੀ ਹੈ। ਡੰਡੀ। ਅਜਿਹਾ ਵਿਅਕਤੀ ਇਸ ਦੁਨੀਆ ਦੇ ਨਾਸਵਾਨ ਹੋਣ ਦਾ ਅਹਿਸਾਸ ਕਰਦਾ ਹੈ। ਡੰਡੀ।
ਫਿਰ ਉਹ ਆਪਣੇ ਮਨ ਦਾ ਕੈਦੀ ਨਹੀਂ ਰਹਿੰਦਾ ਤੇ ਨਾ ਹੀ ਇਸ ਸੰਸਾਰ ਦੀ ਕਿਸੇ ਚੀਜ਼ ਦੀ ਚਾਹਤ ਰੱਖਦਾ ਹੈ, ਕਿਉਂਕਿ ਉਹ ਆਪਣੀ ਆਤਮਾ ਦੀ ਅਸਲੀਅਤ ਨੂੰ ਜਾਣਨ ਲੱਗਦਾ ਹੈ। ਡੰਡੀ। ਉਹ ਇਹ ਵੀ ਜਾਣ ਜਾਂਦਾ ਹੈ ਕਿ ਉਸ ਦੀ ਆਤਮਾ ਪਿਤਾ ਪਰਮੇਸ਼ਵਰ ਦਾ ਅੰਸ਼ ਹੈ ਤੇ ਸੰਤ ਸਤਿਗੁਰੂ ਦੀ ਨਜ਼ਰ-ਏ-ਕਰਮ ਰਾਹੀਂ ਹੀ ਉਹ ਪਰਮਾਤਮਾ ਨੂੰ ਮਿਲ ਸਕਦੀ ਹੈ। ਡੰਡੀ। ਉਹ ਜਲਦੀ ਤੋਂ ਜਲਦੀ ਆਪਣੀ ਆਤਮਾ ਦਾ ਮਿਲਾਪ ਪਿਤਾ ਪਰਮਾਤਮਾ ਨਾਲ ਕਰਵਾਉਣਾ ਚਾਹੁੰਦਾ ਹੈ। ਡੰਡੀ। ਉਸ ਨੂੰ ਇਸ ਗੱਲ ਦੀ ਪੂਰੀ ਸਮਝ ਹੁੰਦੀ ਹੈ ਕਿ ਇੱਕ ਸੰਤ ਸਤਿਗੁਰੂ ਦੀ ਨਜ਼ਰ-ਏ-ਕਰਮ ਹਾਸਲ ਕਰਨਾ ਕਿੰਨਾ ਜ਼ਰੂਰੀ ਹੈ। ਡੰਡੀ। ਨਜ਼ਰ-ਏ-ਕਰਮ ਆਤਮਾ ਦੇ ਪਿਆਲੇ ਵਿੱਚ ਅੰਮ੍ਰਿਤ ਨੂੰ ਪਾਉਣ ਵਾਂਗ ਹੈ। ਡੰਡੀ। ਇਹ ਇੱਕ ਅਜਿਹੀ ਮਿਠਾਸ ਹੈ ਜੋ ਸਾਡੇ ਰੋਮ-ਰੋਮ ਵਿੱਚ ਸਮਾ ਜਾਂਦੀ ਹੈ ਤੇ ਸਾਨੂੰ ਅਜਿਹੀ ਊਰਜਾ ਨਾਲ ਭਰ ਦਿੰਦੀ ਹੈ, ਜਿਸ ਨਾਲ ਸਾਡੀ ਆਤਮਾ ਪਰਮਾਤਮਾ ਵੱਲ ਜਾਂਦੀ ਹੈ। ਡੰਡੀ।